ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਦੂਜੀ ਮੇਰੀ ਰਿਕਵੈਸਟ ਆ ਅਪੀਲ ਆ ਕਿ ਸਾਧ ਸੰਗਤ ਖੁਮਮਾ ਕੇ ਇਹ ਬੁਰਪੁਰੋ ਜੇ ਆਪਣਾ ਵਿਆਹਪੁਰਵ ਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਪੂਜੀਆਂ ਪ੍ਰਾਪਤ ਕਰੇ ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖਣ ਜੀ ਆਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਕ ਨੇ ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਡਵਾਈਜ਼ਰ ਨੇ ਉਹਨਾਂ ਨੂੰ ਐਸਐਸਪੀ ਸਾਹਿਬ ਦੇ ਅਧਿਸ਼ਾਹ ਦੇਸ਼ ਤੇ ਉਹਨਾਂ ਨੂੰ ਰਿਕਵੈਸਟ ਕਰਕੇ ਅਸੀਂ ਬਟਾਲੇ ਬੁਲਾਇਆ ਤੇ ਉਹ ਐਸਐਸਪੀ ਦੀ ਦਿਸ਼ਾ ਨਾਸ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਜਿਹੜੇ ਰਸ਼ ਵਾਲੇ ਏਰੀਆ ਨੇ ਉਹਨਾਂ ਜਾ ਰਹੇ ਆ ਉਹ ਆਪਣੇ ਜਿਹੜੇ ਉਹਨਾਂ ਦਾ ਇਨਸਟਰੂਮੈਂਟ ਹੈ ਡਰੋਨ ਡਰੋਨ ਦੇ ਰਾਈ ਉਹ ਸਾਰੇ ਜਿਹੜੇ ਸਾਡੇ ਸੜਕਾਂ ਚੌਕ ਉਹਦਾ ਨਰਸਸ ਕਰ ਰਹੇ ਨੇ ਉਹਦਾ ਉਹ ਨਿਰੀਖ ਕਰ ਰਹੇ ਨੇ ਜਿਹੜਾ ਆਪਣੀ ਐਕਸਪਰਟੀ ਰੱਖਣਗੇ ਜਿਵੇਂ ਕਿ ਕੋਈ ਐਨਫੋਰਸਮੈਂਟ ਕਰਨੀ ਹੋਈ ਉਹ ਤੁਹਾਡੇ ਸਬੰਧਤਕਰ ਹੁਵੇਗਾ ਉਸ ਹੀ ਕਰਾਂਗੇ ਜਾਂ ਕੋਈ ਇੰਜੀਨੀਅਰ ਦਾ ਪਾਰਟ ਹੋਇਆ ਜਾਂ ਉਹਦੇ ਕੋਈ ਜਿਵੇਂ ਪੀਲੀ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਲਾਈਟਰ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਚੌਂਕ ਖੁੱਲਾ ਕਰਨ ਵਾਲਾ ਕੰਮ ਹੋ ਗਿਆ ਜਿਹੜਾ ਉਹ ਜਰਾ ਆਂਦਾ ਇੰਜੀਨੀਅਰਿੰਗ ਦੇ ਪਾਰਟ ਜਾਂਦਾ ਉਹਦੇ ਬਾਰੇ ਉਹ ਆਪਣੀ ਸਪਰਟੀ ਰਾਇਜ਼ ਦੇਣਗੇ ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕਵੈਸਟ ਉਹਦੇ ਮੁਤਾਬਕ ਅਸੀਂ ਆਪਣੇ ਐਸਪੀ ਸਾਹਿਬ ਥਰੂ ਉਹਨਾਂ ਨੂੰ ਲਿਖੇ ਭੇਜਾਂਗੇ ਉਹਨਾਂ ਨੂੰ ਰਿਕਵੈਸਟ ਕਰਾਂਗੇ ਸਬੰਧਤ ਡਿਪਾਰਟਮੈਂਟ ਨੂੰ ਤਾਂ ਕਿ ਚੌਂ ਖੁੱਲੇ ਹੋਣ ਉਹ ਆਪਣੇ ਉਸ ਮੁਤਾਬਕ ਟ੍ਰੈਫਿਕ ਮੁਤਾਬਕ ਉਸ ਚੌਂ ਖਰੇ ਤਿਆਰ ਹੋਣ ਤੇ ਆਉਣ ਵਾਲੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਦੀ ਟ੍ਰੈਫਿਕ ਦੀ ਜਿਹੜੀ ਮਸਾਤੋਂ ਨਿਯਾਤ ਬਲੇ ਸਰ ਆਪਣਾ ਨਾਮ ਹੋਣਾ ਜੀ ਮੈਂ ਨਵਦੀਪ ਅਸੀਜਾ ਮੈਂ ਟ੍ਰੈਫਿਕ ਸਲਾਹਕਾਰ ਪੰਜਾਬ ਦਾ ਅੱਜ ਬਟਾਲੇ ਦੀ ਟ੍ਰੈਫਿਕ ਚ ਕੀ ਦੇਖ ਕੇ ਆ ਕੇ ਪ੍ਰਾਇਮਰੀ ਤੌਰ ਤੇ ਜੀ ਕਿਤਾ ਹੱਲ ਹੋਏਗਾ ਦੇਖੋ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ ਕੁਝ ਇਥੋਂ ਦੀਆਂ ਸਮੱਸਿਆਵਾਂ ਥੋੜੀਆਂ ਅਲੱਗ ਪਾਈਆਂ ਗਈਆਂ ਆ ਕੀ ਖਾਸ ਕਰਕੇ ਚੌਂਕਾਂ ਦੀ ਬੰਤਰ ਬਹੁਤ ਖੁੱਲੇ ਤੇ ਬੜੀਆਂ ਖੁੱਲੀਆਂ ਸੜਕਾਂ ਨੇ ਲੇਕਿਨ ਐਨਕ੍ਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ ਉਸ ਦੇ ਕਰਕੇ ਕੀ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ ਉਹ ਫ੍ਰੀ ਫਲੋ ਨਹੀਂ ਹੋ ਰਹੀ ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਂਦਾ ਉਹਨਾਂ ਨੂੰ ਉਸ ਦੇ ਸਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30 60 70% ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ ਜਿਵੇਂ ਕਾਰਪੋਰੇਸ਼ਨ ਜਾਂ ਪੀਡਬਲਡੀ ਕਿ ਚੌਂਕਾਂ ਦੀ ਬਣਤਰ ਤੇ ਬਨਾਵਟ ਨੂੰ ਠੀਕ ਕਰਨਾ ਹੈ ਜਿੰਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਪੁਲਿਸ ਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਸਜਾ ਰਹੇ ਤਾਂ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ ਤੋ ਜੇਕਰ ਆਸ ਚੌਂਕ ਦੀ ਬੰਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੁਚਾਰੂ ਢੰਗ ਚ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੇ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ ਉਹਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ।